ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਬਚਨ ਸਿਉਂ ਫੈਕਟਰੀ ਵਿੱਚ ਕੰਮ ਕਰਨ ਜਾਂਦਾ, ਕਿਧਰੇ ਭੁੱਖ ਲੱਗੀ ਹੋਣੀ ਤਾਂ ਮਨ ਮਾਰ ਲੈਣਾ ਤੇ ਪਾਣੀ ਪੀ ਗੁਜ਼ਾਰਾ ਕਰਨਾ। ਜੇ ਨਾਲ ਦੇ ਸਾਥੀਆਂ ਨੇ ਪੁੱਛਣਾ, ਬਾਈ ਬਚਨ ਸਿਉਂ, ਚਾਹ ਪੀਣੀ ਐ, ਤੇਰੀ ਵੀ ਮੰਗਵਾ ਲਈਏ, ਤਾਂ ਸਹਿਜੇ ਹੀ ਆਖ ਦੇਣਾ, ਨਾ ਬਾਈ, ਮੇਰਾ ਮਨ ਨਹੀਂ, ਤੁਸੀਂ ਪੀ ਲਵੋ। ਕਰਦੇ ਕਰਾਉਂਦੇ ਇੰਝ ਹੀ ਕਈ ਦਿਨ ਲੰਘ ਗਏ। ਬਚਨ ਸਿਉਂ ਨੇ ਕਦੇ ਆਨੇ ਦੀ ਚੀਜ਼ ਨਾ ਲੈਣੀ, ਜਦ ਕਿ ਬਾਕੀਆਂ ਨੇ ਖਾਣ ਵਾਸਤੇ ਲੈ ਲੈਣੀ। ਇਹ ਸਭ ਵੇਖ ਅਕਸਰ ਸਭ ਨੇ ਆਖਣਾ, ਤੂੰ ਬੰਦਾ ਹੈ ਤਾਂ ਮਿਹਨਤੀ, ਪਰ ਬਹੁਤ ਕੰਜੂਸ ਹੈ, ਸਮਝ ਨਹੀਂ ਆਉਂਦੀ ਇੰਜ ਕਿਉਂ? ਤਾਂ ਬਚਨ ਸਿਉਂ ਨੇ ਹੱਸ ਕੇ ਟਾਲ ਦੇਣਾ ਤੇ ਆਖ ਦੇਣਾ, ਚਲੋ ਬਾਈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗੇ, ਮੈਂ ਵੀ ਉਵੇਂ ਠੀਕ ਹਾਂ। ਕਰਦੇ ਕਰਾਉਂਦੇ ਫੈਕਟਰੀ ਵਿੱਚ ਕੰਮ ਕਰਦਿਆਂ ਉਸ ਦੇ ਨਾਲ ਦੇ ਪਿੰਡ ਵਾਲੇ ਮੱਘਰ ਸਿੰਘ ਨਾਲ ਸਾਂਝ ਪੈ ਗਈ, ਜੋ ਉਸਦੇ ਹੀ ਫੈਕਟਰੀ ਵਿੱਚ ਕੰਮ ਕਰਦਾ ਸੀ। ਹੁਣ ਉਹ ਦੋਵੇਂ ਇਕੱਠੇ ਸਾਈਕਲ 'ਤੇ ਕੰਮ 'ਤੇ ਜਾਂਦੇ, ਨਾਲੇ ਦੁੱਖ ਸੁੱਖ ਕਰ ਲੈਂਦੇ। ਹੌਲੀ-ਹੌਲੀ ਮੱਘਰ ਸਿੰਘ ਉਸ ਦਾ ਪੱਕਾ ਮਿੱਤਰ ਬਣ ਗਿਆ। ਅੱਜ ਸਿਖਰ ਦੁਪਹਿਰ ਲੱਗੀ ਹੋਈ ਸੀ। ਕੰਮ ਤੋਂ ਆਉਂਦੇ ਹੋਏ ਬਚਨ ਸਿਉਂ ਨੂੰ ਮੱਘਰ ਸਿਉਂ ਨੇ ਕਿਹਾ, ਇੱਕ ਗੱਲ ਦੱਸੋ ਮੈਨੂੰ, ਅੱਜ ਇੰਨੀ ਗਰਮੀ, ਉੱਤੋਂ ਤੁਸੀਂ ਨਿੰਬੂ ਪਾਣੀ ਮੰਗਾ ਕਿ ਪਾਣੀ ਦੀ ਥਾਂ ਟੂਟੀ ਵਾਲਾ ਹੀ ਪਾਣੀ ਪੀ ਲਿਆ, ਇਹ ਆਖ ਕੇ ਕਿ ਮੇਰਾ ਨਿੰਬੂ ਪਾਣੀ ਨਾਲ ਗਲ ਖਰਾਬ ਹੋ ਜਾਂਦਾ। ਕੀ ਵਾਕਿਆ ਹੀ ਖਰਾਬ ਹੋ ਜਾਂਦਾ ਹੈ ਜਾਂ ਇੰਜ? ਇਸ ਤੋਂ ਪਹਿਲਾਂ ਕਿ ਮੱਘਰ ਕੋਈ ਹੋਰ ਸਵਾਲ ਕਰਦਾ, ਉਸਨੇ ਮੋਢੇ 'ਤੇ ਰੱਖੇ ਪਰਨੇ ਨਾਲ ਪਸੀਨਾ ਪੂੰਝਦੇ ਹੋਏ ਕਿਹਾ, ਦੇਖ ਵੀਰਾ, ਤੂੰ ਉਮਰ 'ਚ ਛੋਟਾ ਹੈ, ਪਰ ਹੈ ਮੇਰਾ ਭਰਾ ਵੀ ਐਂ ਤੇ ਦੋਸਤ ਵੀ। ਸੱਚ ਦੱਸਾਂ ਤਾਂ ਮੈਂ ਦੋ ਧੀਆਂ ਦਾ ਬਾਪ ਆਂ। ਪੜ੍ਹ ਲਿਖ ਉਹ ਗਈਆਂ ਨੇ, ਬੇਸ਼ੱਕ ਆਪਣੇ ਜੋਗਾ ਕਮਾ ਵੀ ਲੈਂਦੀਆਂ ਨੇ ਮਿਹਨਤ ਕਰਕੇ, ਪਰ ਮੈਨੂੰ ਉਹਨਾਂ ਦੇ ਵਿਆਹ ਦੀ ਚਿੰਤਾ ਹੈ। ਬਸ ਇਸ ਲਈ ਮੈਂ ਸੋਚ ਲੈਂਦਾ ਕਿ ਜਿੰਨੇ ਦੀ ਕੋਈ ਚੀਜ਼ ਲੈ ਕੇ ਖਾਣੀ ਪੀਣੀ ਹੈ, ਓਨੇ ਜੁੜ ਜਾਣਗੇ, ਖਾਧਿਆਂ ਕਦੇ ਜਮ੍ਹਾਂ ਨਹੀਂ ਹੋਣੇ। ਨਾਲੇ ਤੈਨੂੰ ਨਹੀਂ ਪਤਾ, ਹਰ ਬਾਪ ਦੀ ਆਪਣੀ ਧੀ ਪ੍ਰਤੀ ਕਈ ਸੁਪਨੇ ਹੁੰਦੇ ਐ। ਤੇਰਾ ਅਜੇ ਵਿਆਹ ਨਹੀਂ ਹੋਇਆ ਤੇ ਨਾ ਹੀ ਕੋਈ ਧੀ ਐ। ਜਦ ਪੁੱਤ ਤੂੰ ਇੱਕ ਧੀ ਦਾ ਬਾਪ ਬਣੇਗਾ, ਇਹਨਾਂ ਗੱਲਾਂ ਦੀ ਸਮਝ ਤੈਨੂੰ ਉਸੇ ਸਮੇਂ ਆਉਣੀ ਐ। ਇਹ ਸੁਣ ਕੇ ਮੱਘਰ ਸਿਉਂ ਨੇ ਸਾਈਕਲ ਚਲਾਉਂਦੇ ਹੋਏ ਨੀਵੀਂ ਪਾ ਲਈ ਤੇ ਇੱਕ ਮਿੰਟ ਦਾ ਲੰਬਾ ਸਾਹ ਲੈ ਪਰੇਸ਼ਾਨੀ ਵਿੱਚ ਬਾਹਰ ਨੂੰ ਕੱਢਦੇ ਹੋਏ ਕਿਹਾ, ਮਾਫ਼ ਕਰਨਾ ਜੇ ਪੁੱਛਣਾ ਤੁਹਾਨੂੰ ਬੁਰਾ ਲੱਗਾ ਹੋਵੇ, ਪਰ ਤੁਹਾਡਾ ਜਵਾਬ ਮੈਨੂੰ ਬਹੁਤ ਕੁਝ ਸਮਝਾ ਗਿਆ। ਉਹ ਇਹ ਕਿ ਸਮਾਜ ਵਿੱਚ ਧੀ ਦਾ ਬਾਪ ਕਿੰਨਾ ਮਿਹਨਤ ਕਰਦਾ ਹੈ। ਇਹ ਗੱਲ ਸੁਣ ਕੇ ਬਚਨ ਸਿਉਂ ਨੇ ਕਿਹਾ, ਬਸ ਮੱਘਰ ਸਿਆਂ, ਇਸੇ ਕਰਕੇ ਮੈਨੂੰ ਫੈਕਟਰੀ ਵਿੱਚ ਜੇ ਕਿਤੇ ਕੰਮ ਕਰਦੇ ਨੂੰ ਜ਼ਿਆਦਾ ਭੁੱਖ ਵੀ ਲੱਗੇ ਤਾਂ ਪਾਣੀ ਪੀ ਲੈਂਦਾ ਟੂਟੀ ਦਾ। ਇੰਨੇ ਨੂੰ ਗੱਲਾਂ ਕਰਦਿਆਂ ਦਾ ਆਪੋ ਆਪਣੇ ਘਰ ਵੱਲ ਨੂੰ ਮੁੜਨ ਵਾਲਾ ਮੋੜ ਆ ਗਿਆ। ਦੋਵੇਂ ਇੱਕ ਦੂਜੇ ਸਵੇਰੇ ਇਕੱਠੇ ਕੰਮ 'ਤੇ ਜਾਣਾ ਵਾਅਦਾ ਕਰਕੇ ਆਪੋ ਆਪਣੇ ਘਰ ਵੱਲ ਨੂੰ ਤੁਰ ਪਏ। ਬਚਨ ਸਿਉਂ ਘਰ ਆਇਆ ਤਾਂ ਉਸਦੀ ਘਰਵਾਲੀ ਨੇ ਪਾਣੀ ਦਾ ਗਲਾਸ ਫੜਾਇਆ ਤੇ ਨਾਲ ਹੀ ਆਖਿਆ ਕਿ ਤੁਹਾਨੂੰ ਪਤਾ, ਅੱਜ ਸਾਡੀ ਧੀ ਦੀਪ ਦਾ ਰਿਸ਼ਤਾ ਮੰਗਦੀ ਸੀ ਗੁਆਂਢਣ।
ਆਖਦੀ, "ਬਾਈ, ਮੇਰੇ ਰਿਸ਼ਤੇਦਾਰਾਂ 'ਚ ਮੁੰਡਾ ਮੁਲਾਜ਼ਮ ਹੈ, ਤੁਹਾਡੀ ਧੀ ਪੜ੍ਹੀ ਲਿਖੀ ਹੈ, ਤੁਸੀਂ ਉੱਥੇ ਰਿਸ਼ਤਾ ਕਰ ਦਿਓ, ਬਾਕੀ ਤੁਹਾਡੀ ਮਰਜ਼ੀ ਜਿਵੇਂ ਤੁਹਾਨੂੰ ਚੰਗਾ ਲੱਗੇ।" ਇੰਨੀ ਗੱਲ ਸੁਣ ਕੇ ਬਚਨ ਸਿਉਂ ਨੇ ਆਪਣੀ ਧੀ ਆਵਾਜ਼ ਮਾਰ ਕਿਹਾ ਕਿ ਤੇਰਾ ਮਨ ਕੀ ਆਖਦਾ ਹੈ? ਸੁਲਝੇ ਬਾਪ ਦੀ ਸੁਲਝੀ ਧੀ ਨੇ ਨੀਵੀਂ ਪਾ ਕੇ ਕਿਹਾ, "ਦੇਖੋ ਬਾਪੂ ਜੀ, ਜਿਵੇਂ ਤੁਹਾਨੂੰ ਚੰਗਾ ਲੱਗੇ।" ਧੀ ਦੀ ਸਲਾਹ ਲੈਣ ਉਪਰੰਤ ਬਚਨ ਸਿਆਂ ਨੇ ਆਪਣੀ ਘਰਵਾਲੀ ਤੇ ਦੂਸਰੀ ਧੀ ਦੀ ਵੀ ਸਲਾਹ ਲਈ ਤੇ ਗੁਆਂਢਣ ਨੂੰ ਘਰ ਸੱਦਿਆ, ਜਿਸ ਨੇ ਸਾਰੀ ਗੱਲਬਾਤ ਦੱਸੀ ਤੇ ਕਿਹਾ, "ਬਾਈ, ਤੁਸੀਂ ਪੌਣ ਛਾਣ ਕਰ ਲਓ, ਇਹ ਮੁੰਡੇ ਦਾ ਐਡਰੈਸ ਹੈ।" ਐਡਰੈਸ ਲੈਣ ਉਪਰੰਤ ਬਚਨ ਸਿਆਂ ਨੇ ਪੌਣ ਛਾਣ ਕੀਤੀ ਤਾਂ ਉਸ ਨੂੰ ਮੁੰਡੇ ਵਾਲੇ ਚੰਗੇ ਲੱਗੇ, ਸਭ ਨੇ ਤਾਰੀਫ ਕੀਤੀ। ਇਸ ਉਪਰੰਤ ਬਚਨ ਸਿਆਂ ਨੇ ਗੁਆਂਢਣ ਨੂੰ ਕਿਹਾ, "ਤੁਸੀਂ ਗੱਲ ਨੂੰ ਤੋਰੋ।" ਅਗਲੇ ਦਿਨ ਬਚਨ ਸਿਉਂ ਕੰਮ ਤੇ ਜਾਣ ਲਈ ਤਿਆਰ ਹੋ ਰਿਹਾ ਹੁੰਦਾ ਹੈ ਕਿ ਸਵੇਤੇ ਗੁਆਂਢਣ ਘਰ ਆ ਗਈ ਤੇ ਕਹਿਣ ਲੱਗੀ, "ਬਚਨ ਸਿਉਂ, ਕੰਮ ਤੇ ਫਿਰ ਜਾਈਂ, ਆਪਾਂ ਪਹਿਲੇ ਮੁੰਡੇ ਵਾਲਿਆਂ ਨਾਲ ਗੱਲ ਕਰ ਲੈਂਦੇ ਹਾਂ।" ਇੰਨੇ ਨੂੰ ਦੀਪ ਦੀ ਮਾਂ ਚਾਹ ਲੈ ਕੇ ਆ ਗਈ। ਚਾਹ ਪੀਣ ਉਪਰੰਤ ਮੁੰਡੇ ਵਾਲਿਆਂ ਨੂੰ ਉੱਥੇ ਬੈਠੀ ਨੇ ਫੋਨ ਲਾ ਲਿਆ ਤੇ ਮੁੰਡਾ ਕੁੜੀ ਦੀ ਫੋਟੋ, ਜਨਮ ਪੱਤਰੀ, ਪੜ੍ਹਾਈ, ਕੱਦ WhatsApp ਕਰ ਦਿੱਤਾ ਗਿਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਪਸੰਦ ਆ ਗਈਆਂ। ਵਿਆਹ ਬਿਨਾਂ ਦਹੇਜ ਤੋਂ ਕੀਤਾ ਜਾਵੇਗਾ ਦੀ ਗੱਲ ਤੈਅ ਹੋ ਗਈ। ਅਗਲੇ ਦਿਨ ਪਿੰਡ ਦੇ ਗੁਰਦੁਆਰੇ ਵਿੱਚ ਦੋਵਾਂ ਪਰਿਵਾਰਾਂ ਦਾ ਮਿਲ ਕੇ ਆਪਣੇ ਬੱਚਿਆਂ ਦੇ ਵਿਆਹ ਦਾ ਰੋਕਾ ਕਰਨ ਲਈ ਟਾਈਮ ਨਿਸ਼ਚਿਤ ਹੋ ਗਿਆ। ਇਸੇ ਉਪਰੰਤ ਬਚਨ ਸਿਉਂ ਨੇ ਵੀ ਕੰਮ ਤੇ ਜਾਣ ਦੀ ਸੋਚੀ ਤੇ ਗੁਆਂਢਣ ਵੀ ਆਪਣੇ ਘਰ ਵੱਲ ਨੂੰ ਤੁਰ ਪਈ, ਇਹ ਆਖ ਕੇ ਕਿ ਬਾਈ, ਸਵੇਰੇ ਟਾਈਮ ਨਾਲ ਆ ਜਾਇਓ, ਮੈਂ ਤੁਹਾਨੂੰ ਮੁੰਡੇ ਵਾਲਿਆਂ ਨਾਲ ਗੁਰਦੁਆਰਾ ਸਾਹਿਬ ਮਿਲਾਵਾਂਗੀ। ਇਸ ਤਰ੍ਹਾਂ ਬਚਨ ਸਿਉਂ ਨੇ ਕੰਮ ਤੇ ਲੇਟ ਪਹੁੰਚਦਾ ਹੈ ਤੇ ਬੇਸ਼ੱਕ ਉਸ ਨੂੰ ਝਿੜਕਾਂ ਪੈਂਦੀਆਂ, ਪਰ ਉਹ ਕੁਝ ਨਹੀਂ ਬੋਲਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਜੇ ਕੁਝ ਬੋਲਦਾ ਹੈ ਤਾਂ ਉਸ ਦੀ ਅੱਜ ਦਿਹਾੜੀ ਦੇ ਵੀ ਪੈਸੇ ਕੱਟ ਲਏ ਜਾਣਗੇ, ਜੋ ਅਜੇ ਉਸਨੇ ਕਰਨੀ ਹੈ। ਇੰਨੇ ਨੂੰ ਮੱਘਰ ਸਿਉਂ ਕੋਲ ਆ ਕੇ ਬਚਨ ਸਿਉਂ ਨੂੰ ਕਾਰਨ ਦੱਸਣ ਲਈ ਆਖਦਾ ਹੈ ਤਾਂ ਉਸ ਫੈਕਟਰੀ ਮਾਲਕ ਨੂੰ ਦੱਸਦਾ ਕਿ ਮੈਂ ਗਰੀਬ ਦੋ ਧੀਆਂ ਦਾ ਬਾਪ ਹਾਂ, ਦਿਹਾੜੀ ਕਰਕੇ ਵਿਆਹ ਲਈ ਪੈਸੇ ਇਕੱਠੇ ਕਰਨੇ ਹੈ। ਅੱਜ ਉਸਦੇ ਹੀ ਮੰਗਣੇ ਦੀ ਗੱਲ ਹੋ ਰਹੀ ਸੀ, ਤਾਂ ਕਰਕੇ ਲੇਟ ਹੋ ਗਿਆ। ਨਾਲੇ ਸਾਹਿਬ ਜੀ, ਮੈਨੂੰ ਸਵੇਰ ਦੀ ਛੁੱਟੀ ਚਾਹੀਦੀ ਹੈ, ਧੀ ਦਾ ਮੰਗਣਾ ਕਰਨਾ ਹੈ, ਰੱਬ ਤੁਹਾਡਾ ਭਲਾ ਕਰੇਗਾ। ਇੰਨੀ ਗੱਲ ਸੁਣ ਕੇ ਫੈਕਟਰੀ ਮਾਲਕ ਨੇ ਉਸ ਨੂੰ ਵਧਾਈ ਵੀ ਦਿੱਤੀ ਤੇ ਅਗਲੇ ਦਿਨ ਦੀ ਛੁੱਟੀ ਵੀ ਦੇ ਦਿੱਤੀ। ਇੰਨੇ ਨੂੰ ਬਚਨ ਸਿਉਂ ਨੂੰ ਨਾਲ ਦੇ ਨਾਲ ਮੱਘਰ ਸਿਉਂ ਨੇ ਵੀ ਵਧਾਈ ਦਿੱਤੀ, ਜਿਸ ਉਪਰੰਤ ਦੋਵੇਂ ਕੰਮ ਵਿੱਚ ਲੱਗ ਗਏ। ਕੰਮ ਤੋਂ ਛੁੱਟੀ ਹੋਈ, ਮੱਘਰ ਸਿੰਘ ਤੇ ਬਚਨ ਸਿਉਂ ਦੋਵੇਂ ਜਾਣੇ ਆਪੋ ਆਪਣੇ ਸਾਈਕਲ ਤੇ ਘਰ ਵੱਲ ਨੂੰ ਤੁਰ ਪਏ। ਆਉਂਦੇ ਹੋਏ ਮੱਘਰ ਸਿਉਂ ਨੇ ਬਚਨ ਸਿਉਂ ਨੂੰ ਕਿਹਾ, "ਬੜੀ ਖੁਸ਼ੀ ਵਾਲੀ ਗੱਲ ਹੈ ਕਿ ਤੁਹਾਡੀ ਬੇਟੀ ਦਾ ਕੱਲ੍ਹ ਨੂੰ ਮੰਗਣਾ ਹੈ, ਤੁਸੀਂ ਪੁੱਛ ਦੱਸ ਤਾਂ ਚੰਗੀ ਤਰ੍ਹਾਂ ਕਰ ਲਈ ਹੋਵੇਗੀ। ਤਾਂ ਬਚਨ ਸਿਉਂ ਬੋਲਿਆ, ਹਾਂ, ਆਪਣੇ ਵੱਲੋਂ ਤਸੱਲੀ ਕਰ ਲਈ ਐ। ਮੁੰਡਾ ਮੁਲਾਜ਼ਮ ਐ, ਬਾਕੀ ਰੱਬ ਮੇਰੀ ਧੀ ਦੇ ਨਸੀਬ 'ਚ ਸੁੱਖ ਲਿਖੇ। ਤੈਨੂੰ ਵੀ ਪਤਾ ਪੁੱਤ, ਕਿੰਜ ਮਿਹਨਤ ਕਰਕੇ ਭੁੱਖੇ ਰਹਿ ਕੇ ਉਸ ਤੇ ਤੇ ਉਸਦੀ ਨਿੱਕੀ ਭੈਣ ਪੜ੍ਹਾਈ ਐ। ਰੱਬ ਭਲਾ ਕਰੇ। ਇਹਨਾਂ ਨੂੰ ਗੱਲਾਂ ਕਰਦੇ ਆਪੋ ਆਪਣੇ ਘਰ ਵੱਲ ਨੂੰ ਜਾਂਦੇ ਮੋੜ 'ਤੇ ਪਹੁੰਚ ਗਏ। ਇਸ ਤੋਂ ਪਹਿਲਾਂ ਬਚਨ ਸਿੰਘ ਘਰ ਵੱਲ ਨੂੰ ਮੁੜਦਾ, ਮੱਘਰ ਸਿੰਘ ਨੇ ਕਿਹਾ, ਤੁਸੀਂ ਸਵੇਰੇ ਮੰਗਣਾ ਕਰਨ ਲੱਗੇ, ਫੇਰ ਵੀ ਇੱਕ ਵਾਰ ਦੁਬਾਰਾ ਉਹਨਾਂ ਨੂੰ ਪੁੱਛ ਲਿਓ ਕਿ ਕੋਈ ਡਿਮਾਂਡ ਤਾਂ ਨਹੀਂ। ਬਾਕੀ ਰੱਬ ਮਿਹਰ ਕਰੇ। ਮੇਰੇ ਵੱਲੋਂ ਵੀ ਬਹੁਤ ਸਾਰਾ ਪਿਆਰ ਸਤਿਕਾਰ ਨਾਲ ਦੁਆਵਾਂ ਦੇ ਤੁਹਾਡੇ ਸਭ ਪਰਿਵਾਰ ਨੂੰ। ਇਹ ਸਭ ਸੁਣ ਕੇ ਬਚਨ ਸਿਉਂ ਨੇ ਠੀਕ ਹੈ ਵਿੱਚ ਹਾਮੀ ਭਰੀ ਤੇ ਚੰਗਾ ਫਿਰ ਹੁਣ ਮੈਂ ਘਰ ਨੂੰ ਜਾਂਦਾ, ਨਾਲੇ ਤੂੰ ਸਾਹਿਬ ਨੂੰ ਸਵੇਰੇ ਮੇਰੀ ਛੁੱਟੀ ਦੀ ਅਰਜ਼ੀ ਦੇ ਦੇਈਂ, ਉਂਝ ਤਾਂ ਦੱਸਿਆ ਫੇਰ ਵੀ। ਆਖ ਕੇ ਘਰ ਵੱਲ ਨੂੰ ਤੁਰ ਪਿਆ। ਬਚਨ ਸਿਉਂ ਘਰ ਆ ਕੇ ਪਾਣੀ ਗਲਾਸ ਪੀਤਾ ਤੇ ਸਵੇਰ ਦੀ ਤਿਆਰੀ ਲਈ ਖਰੀਦੋ ਫਰੋਖਤ ਕਰਨ ਲਈ ਘਰ ਵਾਲੀ ਨੂੰ ਨਾਲ ਬਾਜ਼ਾਰ ਲਈ ਆਖਦਾ ਹੈ। ਦੋਵੇਂ ਜਾਣੇ ਬਾਜ਼ਾਰ ਚਲੇ ਜਾਂਦੇ ਹਨ, ਬੇਟੀਆਂ ਨੂੰ ਇਹ ਆਖ ਕੇ ਕਿ ਤੁਸੀਂ ਰਾਤ ਦੀ ਰੋਟੀ ਬਣਾ ਲਿਓ, ਹੋ ਸਕਦਾ ਹਨੇਰਾ ਹੋ ਜਾਵੇ। ਮਾਂ ਬਾਪ ਦੇ ਬਾਜ਼ਾਰ ਜਾਣ ਪਿੱਛੋਂ ਧੀ ਦੇ ਮਨ ਵਿੱਚ ਬਹੁਤ ਚਾਅ ਸਵਾਲ ਉੱਭਰਨ ਲੱਗੇ ਆਪਣੇ ਹੋਣ ਵਾਲੇ ਪਤੀ, ਸਹੁਰੇ ਪਰਿਵਾਰ ਦੇ ਪ੍ਰਤੀ, ਉਹ ਕਿਵੇਂ ਦੇ ਹੋਣਗੇ ਆਦਿ। ਇਸ ਸੋਚ ਵਿੱਚ ਡੁੱਬੀ ਨੂੰ ਪਤਾ ਹੀ ਨਾ ਲੱਗਾ ਕਦ ਉਸਨੇ ਰੋਟੀ ਪਾਣੀ ਕਰ ਲਿਆ ਤੇ ਦੋਵੇਂ ਭੈਣਾਂ ਬੈਠ ਕੇ ਮਾਂ ਬਾਪ ਦੇ ਘਰ ਆਉਣ ਦੀ ਉਡੀਕ ਕਰਨ ਲੱਗੀਆਂ। ਉੱਧਰੋਂ ਦਰਵਾਜ਼ਾ ਖੜਕਦਾ ਕਿ ਨਿੱਕੀ ਭੈਣ ਦਰਵਾਜ਼ੇ ਕੋਲ ਚਾਅ ਨਾਲ ਭੱਜੀ ਜਾਂਦੀ ਹੈ, ਦੇਖਦੀ ਹੈ ਕਿ ਮੰਮੀ ਡੈਡੀ ਆ ਗਏ ਹਨ। ਭੈਣ ਨੂੰ ਉੱਚੀ ਉੱਚੀ ਖੁਸ਼ੀ ਵਿੱਚ ਆਵਾਜ਼ ਮਾਰਦੀ ਹੈ ਕਿ ਦੇਖੋ ਦੀਦੀ, ਮੰਮੀ ਡੈਡੀ ਸਮਾਨ ਲੈ ਆ ਗਏ, ਜਲਦੀ ਆ ਜਾਓ ਜਲਦੀ। ਇਹ ਸੁਣ ਬਚਨ ਸਿਉਂ ਦੀ ਵੱਡੀ ਧੀ ਵੀ ਆ ਜਾਂਦੀ ਹੈ। ਬਚਨ ਸਿਉਂ ਤੇ ਉਸਦੀ ਘਰਵਾਲੀ ਨੇ ਬਾਜ਼ਾਰ 'ਚੋਂ ਲਿਆਂਦਾ ਸਮਾਨ ਧੀਆਂ ਨੂੰ ਫੜਾ ਦਿੱਤਾ ਤੇ ਅੰਦਰ ਖੜ੍ਹਨ ਲਈ ਕਿਹਾ ਤੇ ਆਪ ਸਾਈਕਲ ਸਟੈਂਡ ਲਾਉਂਦਾ ਹੋਇਆ ਧੀਆਂ ਦੇ ਚਿਹਰੇ ਦੀ ਖੁਸ਼ੀ ਦੇਖ ਬਚਨ ਸਿਉਂ ਘਰਵਾਲੀ ਨੂੰ ਆਖਦਾ, ਭਾਗਾਂ ਵਾਲੀਏ, ਰੱਬ ਕਰੇ ਜਿਵੇਂ ਮੇਰੇ ਘਰ ਮੇਰੀਆਂ ਧੀਆਂ ਖੁਸ਼ ਨੇ, ਇੰਝ ਹੀ ਹਮੇਸ਼ਾ ਅਗਲੇ ਘਰ ਖੁਸ਼ ਰਹਿਣ। ਆਖ ਘਰਵਾਲੀ ਨੂੰ ਆਖਦਾ, ਦੇਖ ਜੇ ਰੋਟੀ ਬਣੀ ਆ ਤਾਂ ਫੜਾ ਦੇ, ਖਾ ਲਵਾਂ, ਫਿਰ ਜੋ ਸਮਾਨ ਲਿਆਂਦਾ ਆਪਣੀਆਂ ਧੀਆਂ ਨਾਲ ਬੈਠ ਕੇ ਵੇਖ ਲਾਂਗੇ, ਨਾਲੇ ਇਹਨਾਂ ਦੀ ਸਲਾਹ ਲੈ ਲਾਂਗੇ। ਇੰਨੀ ਗੱਲ ਸੁਣ ਵੱਡੀ ਧੀ ਆਖਦੀ ਹੈ, ਬਾਪੂ ਰੋਟੀ ਬਣੀ ਐ, ਮੈਂ ਪਾ ਕੇ ਲੈ ਆਉਂਦੀ ਹਾਂ। ਬਾਪੂ ਨੇ ਹਾਂ ਵਿੱਚ ਹਾਮੀ ਭਰੀ। ਮਾਵਾਂ ਧੀਆਂ ਰੋਟੀ ਪਾ ਕੇ ਲੈ ਆਈਆਂ। ਤਿੰਨਾਂ ਨੇ ਬੜੇ ਚਾਅ ਨਾਲ ਰੋਟੀ ਖਾਧੀ। ਖਾਣ ਪਿੱਛੋਂ ਬੜੇ ਚਾਅ ਨਾਲ ਆਪਣੇ ਹੋਣ ਵਾਲੇ ਨਵੇਂ ਰਿਸ਼ਤੇਦਾਰਾਂ ਲਈ, ਆਪਣੀਆਂ ਧੀਆਂ ਲਈ ਸੂਟ ਆਦਿ ਜੋ ਖਰੀਦ ਕੇ ਲਿਆਂਦੇ, ਉਹ ਦੇਖਣ ਲੱਗ ਪਏ। ਦੇਖਦੇ ਹੋਏ ਜਿਸ ਦਾ ਮੰਗਣਾ ਸੀ ਦੇਖਦੀ ਹੈ ਕਿ ਬਾਕੀ ਸਭ ਲਈ ਤਾਂ ਕੱਪੜੇ ਹਨ, ਪਰ ਮਾਂ ਤੇ ਬਾਪ ਨੇ ਆਪਣੇ ਲਈ ਕੋਈ ਸੂਟ ਨਹੀਂ ਲਿਆ। ਇਹ ਸਭ ਦੇਖ ਮਨ ਹੀ ਮਨ ਹੈਰਾਨ ਤੇ ਉਦਾਸ ਹੋਈ ਤੇ ਕਿਹਾ, ਕੀ ਗੱਲ ਡੈਡੀ, ਨਾ ਤੁਸੀਂ ਆਪਣੇ ਲਈ ਤੇ ਨਾ ਹੀ ਮੰਮੀ ਲਈ ਆਪਣੇ ਲਈ ਕੋਈ ਸੂਟ ਲਿਆ ਤੇ ਨਾ ਅੱਗੋਂ। ਬਚਨ ਸਿਉਂ ਨੇ ਕਿਹਾ, ਧੀਆਂ ਨੂੰ ਗਲ ਵਿੱਚ ਲਾ ਕੇ ਸਿਰਾਂ 'ਤੇ ਹੱਥ ਧਰ ਕਿਹਾ, "ਕੋਈ ਗੱਲ ਨਹੀਂ ਸਾਡੀ ਪੁੱਤਰੋ, ਅਸੀਂ ਪੁਰਾਣੇ ਪਾ ਲਵਾਂਗੇ, ਤੁਸੀਂ ਨਵੇਂ ਪਾ ਲਏ ਸਮਝੋ ਅਸੀਂ ਪਾ ਲਏ।" ਬਾਪ ਦੇ ਸ਼ਬਦ ਸੁਣ ਨਿੱਕੀ ਧੀ ਬੋਲੀ, "ਡੈਡੀ, ਮੰਮੀ ਦਾ ਸੂਟ ਤਾਂ ਘਸਿਆ ਪਿਆ, ਉਹ ਕਿੰਜ?" ਤਾਂ ਬਚਨ ਸਿਉਂ ਦੀ ਘਰਵਾਲੀ ਬੋਲੀ, "ਕੋਈ ਨਹੀਂ ਧੀਏ, ਮੈਂ ਗੁਆਂਢਣ ਤੇਰੀ ਚਾਚੀ ਕੋਲੋਂ ਪ੍ਰੈਸ ਕਰਾ ਕੇ ਪਾ ਲਵਾਂਗੀ, ਆਪੇ ਚਮਕਣ ਲੱਗ ਜਾਣਾ।" ਇਹ ਸੁਣ ਦੋਵੇਂ ਧੀਆਂ ਦੀਆਂ ਅੱਖਾਂ ਪਾਣੀ ਆ ਗਿਆ, ਪਰ ਬੋਲੀਆਂ ਕੁਝ ਨਾ। ਧੀਆਂ ਦੀਆਂ ਅੱਖਾਂ ਵਿੱਚ ਪਾਣੀ ਦੇਖ ਬਚਨ ਸਿਉਂ ਨੂੰ ਪਤਾ ਲੱਗਾ ਧੀਆਂ ਉਦਾਸ ਹੋ ਗਈਆਂ। ਉਸਨੇ ਉਹਨਾਂ ਦੀ ਉਦਾਸੀ ਨੂੰ ਖਤਮ ਕਰਨ ਲਈ ਲਾਗੇ ਪਏ ਇੱਕ ਫੁੱਲ ਨੂੰ ਘਰਵਾਲੀ ਦੇ ਵਾਲਾਂ ਵਿੱਚ ਟੰਗਦੇ ਸਲੂਟ ਮਾਰਦੇ ਹੋਏ ਕਿਹਾ, "ਮੈਡਮ ਜੀ, ਆਪਾਂ ਰੋਟੀ ਵੀ ਖਾ ਲਈ, ਸਮਾਨ ਵੀ ਵੇਖ ਲਿਆ, ਤੁਸੀਂ ਕਿਰਪਾ ਕਰਕੇ ਭਾਂਡੇ ਚੱਕੋ, ਸਾਂਭੋ ਤੇ ਸੋਵੋ। ਸਵੇਰੇ ਆਪਾਂ ਆਪਣੀ ਲਾਡੋ ਦੇ ਰੋਕੇ 'ਤੇ ਜਾਣਾ।" ਸਿਉਂ ਦੀ ਇਸ ਛੋਟੀ ਜਿਹੀ ਕੋਸ਼ਿਸ਼ ਨੇ ਆਪਣੇ ਵੱਲੋਂ ਧੀਆਂ ਦੀ ਉਦਾਸੀ ਨੂੰ ਖਤਮ ਕਰਨ ਵਿੱਚ ਕਾਮਯਾਬੀ ਭਰੀ। ਉਹਨਾਂ ਦਾ ਧਿਆਨ ਮਾਂ ਦੇ ਵਾਲਾਂ ਵਿੱਚ ਟੰਗੇ ਫੁੱਲ ਵੱਲ ਚਲਾ ਗਿਆ। ਇਸ ਉਪਰੰਤ ਬਚਨ ਸਿਉਂ ਇਹ ਆਖ ਕੇ ਸੌਣ ਚਲਾ ਗਿਆ ਕਿ ਬਾਈ, ਸਵੇਰੇ ਜਲਦੀ ਉੱਠ ਜਾਇਓ, ਸੌਂ ਜਾਓ ਹੁਣ। ਹੁਣੇ ਲੰਬੇ ਪਿਆ ਬਚਨ ਸਿਉਂ ਸੋਚ ਰਿਹਾ ਸੀ ਕਿ ਮੈਂ ਆਪਣੀਆਂ ਧੀਆਂ ਨੂੰ ਕੀ ਦੱਸਾਂ ਕਿ ਸਾਡੇ ਕੋਲ ਆਪਣੇ ਦੋਵਾਂ ਜੀਆਂ ਲਈ ਲੀੜਾ ਲੱਤਾ ਲੈਣ ਲਈ ਪੈਸੇ ਥੁੜ ਗਏ ਸਨ, ਨਾਲੇ ਵਿਆਹ ਲਈ ਵੀ ਜੋੜਨੇ ਹਨ, ਰੱਬ ਭਲੀ ਕਰੇ। ਆਖ ਕੇ ਬਚਨ ਸਿਉਂ ਸੌਂ ਗਿਆ। ਸਵੇਰ ਹੋਈ, ਮਾਂ ਨੇ ਚਾਹ ਬਣਾ ਬਚਨ ਸਿਉਂ ਤੇ ਧੀਆਂ ਨੂੰ ਆਵਾਜ਼ ਦਿੱਤੀ, "ਪੀ ਲਵੋ, ਫਿਰ ਤਿਆਰ ਹੋ ਜਾਣ ਲਈ, ਤਦ ਤੱਕ ਮੈਂ ਸੂਟ ਪ੍ਰੈਸ ਕਰਾ ਕੇ ਲੈ ਆਵਾਂ।" ਆਣ ਕੇ ਤਿਆਰ ਹੁੰਦੀ ਐ, ਆਖ ਕੇ ਕਿ ਗੁਆਂਢਣ ਚਾਚੀ ਘਰ ਵੱਲ ਨੂੰ ਤੁਰ ਪਈ। ਇੱਧਰ ਧੀਆਂ ਨੇ ਬਾਪ ਨਾਲ ਬੈਠ ਕੇ ਚਾਹ ਪੀਤੀ, ਬਾਅਦ ਵਿੱਚ ਤਿਆਰ ਹੋਣ ਲੱਗ ਪਏ। ਬਾਪ ਬਚਨ ਸਿਉਂ ਨੇ ਵੀ ਆਪਣਾ ਸੋਹਣਾ ਲੀੜਾ ਕੱਪੜਾ ਪਾਇਆ, ਸ਼ਾਮਲੇ ਵਾਲੀ ਪੱਗ ਬੰਨ੍ਹ ਰਿਹਾ ਸੀ ਕਿ ਬਚਨ ਸਿਉਂ ਦੀ ਘਰਵਾਲੀ ਵੀ ਆਪਣਾ ਸੂਟ ਪ੍ਰੈਸ ਕਰਾ ਲੈ ਆਈ ਤੇ ਧੀਆਂ ਨੂੰ ਆਖਣ ਲੱਗੀ, "ਤੁਸੀਂ ਤਦ ਤੱਕ ਨਾਲ ਜੋ ਸਮਾਨ ਖੜਨਾ ਉਹ ਇਕੱਠਾ ਕਰ ਇੱਕ ਥਾਂ ਕਰਕੇ ਬੰਨ੍ਹ ਲਵੋ, ਜੋ ਕੱਲ੍ਹ ਲੈ ਆਏ ਸੀ, ਤਦ ਤੱਕ ਮੈਂ ਲੀੜਾ ਪਾ ਲਵਾਂ।" ਆਖ ਤਿਆਰ ਹੋਣ ਲੱਗ ਗਈ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਸਭ ਨੇ ਤਿਆਰ ਹੋ ਕੇ ਜਾਣ ਤੋਂ ਪਹਿਲਾਂ ਅਰਦਾਸ ਕੀਤੀ ਕਿ ਮਾਲਕ, ਸਾਡੀ ਗਰੀਬੀ ਦੀ ਲਾਜ ਰੱਖੀਂ, ਕਾਰਜ ਸਿਰੇ ਲਾਵੀਂ। ਆਖ ਕੇ ਰੋਕੇ ਲਈ ਲਿਆਂਦਾ ਸਮਾਨ ਨਾਲ ਲੈ ਤੁਰ ਪਏ। ਬਚਨ ਸਿੰਘ ਆਪਣੇ ਪਰਿਵਾਰ ਨਾਲ ਮਿੱਥੇ ਹੋਏ ਗੁਰਦੁਆਰਾ ਸਾਹਿਬ ਪਹੁੰਚਿਆ, ਜਿੱਥੇ ਗੁਆਂਢਣ ਵਿਚੋਲਣ ਤੇ ਮੁੰਡਾ ਪਰਿਵਾਰ ਸਮੇਤ ਆਇਆ ਹੋਇਆ ਸੀ, ਨੂੰ ਵੇਖ ਖੁਸ਼ ਹੋਇਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਮਿਲੀਆਂ, ਬੈਠ ਕੇ ਆਹਮਣੋ ਸਾਹਮਣੇ ਗੱਲਬਾਤ ਕੀਤੀ ਗਈ ਕਿ ਕੋਈ ਡਿਮਾਂਡ ਹੈ ਤਾਂ ਅੱਜ ਦੱਸ ਦਵੋ, ਸਾਡੇ ਕੋਲ ਦੇਣ ਨੂੰ ਸਿਰਫ ਧੀ ਹੈ ਜੋ ਪੜ੍ਹੀ ਲਿਖੀ ਹੈ। ਇੰਨੀ ਗੱਲ ਸੁਣ ਮੁੰਡੇ ਦੀ ਮਾਂ ਬੋਲੀ, "ਤੁਸੀਂ ਫਿਕਰ ਨਾ ਕਰੋ, ਅਸੀਂ ਲੈਣਾ ਦੇਣਾ ਕੁਝ ਨਹੀਂ, ਨਾਲੇ ਜਿਹਨੇ ਧੀ ਦੇ ਦਿੱਤੀ ਪਿੱਛੇ ਕੀ ਰੱਖਿਆ।" ਇਹ ਸ਼ਬਦ ਸੁਣਨ ਉਪਰੰਤ ਬਚਨ ਸਿਉਂ ਨੇ ਕਿਹਾ, "ਚਲੋ ਬਾਈ, ਠੀਕ ਹੈ, ਰਿਸ਼ਤਾ ਮਨਜ਼ੂਰ ਹੈ ਸਾਨੂੰ। ਬਾਕੀ ਮੈਂ ਚਾਹੁੰਦਾ ਕਿ ਇੱਕ ਵਾਰ ਫਿਰ ਤੋਂ ਮੁੰਡੇ ਕੁੜੀ ਦੀ ਸਲਾਹ ਲਈ ਜਾਵੇ, ਇਹਨਾਂ ਨੂੰ ਵੀ ਆਪਸ ਵਿੱਚ ਗੱਲ ਕਰ ਲੈਣੀ ਚਾਹੀਦੀ ਐ। ਕੁੜੀ ਮੁੰਡੇ ਵੱਲੋਂ ਇੱਕ ਦੂਜੇ ਨਾਲ ਗੱਲ ਕਰਨ ਉਪਰੰਤ ਹਾਮੀ ਭਰ ਦਿੱਤੀ ਗਈ। ਫਿਰ ਉਹਨਾਂ ਦਾ ਰੋਕਾ ਮੰਗਣਾ ਕਰ ਦਿੱਤਾ ਗਿਆ। ਦੋਵੇਂ ਧਿਰਾਂ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੀਆਂ। ਬਚਨ ਸਿਉਂ ਨੇ ਜੋ ਆਪਣੇ ਹੋਣ ਵਾਲੇ ਜਵਾਈ, ਆਪਣੇ ਕੁੜਮਾਂ ਲਈ ਸ਼ਗਨਾਂ ਦਾ ਜੋ ਸਮਾਨ ਲਿਆ ਸੀ, ਉਹ ਉਹਨਾਂ ਨੂੰ ਬੜੀ ਖੁਸ਼ੀ ਨਾਲ ਆਖ ਕੇ ਦੇ ਦਿੱਤਾ ਗਿਆ, ਲਵੋ ਬਾਈ, ਸਾਡੇ ਵੱਲੋਂ ਇਹ ਤਿਲ ਫੁੱਲ ਭੇਟਾ ਸਵੀਕਾਰ ਕਰੋ। ਇਸ ਉਪਰੰਤ ਜੋ ਮੁੰਡੇ ਵਾਲੇ ਧੀ ਲਈ ਸ਼ਗਨ ਦਾ ਸਮਾਨ, ਸੂਟ ਆਦਿ ਲੈ ਕੇ ਆਏ ਸੀ, ਉਹ ਉਸ ਦੀ ਝੋਲੀ ਵਿੱਚ ਰੱਖ ਦਿੱਤਾ ਗਿਆ। ਜਿਸ ਉਪਰੰਤ ਦੋਵੇਂ ਧਿਰਾਂ ਨੇ ਗੁਰਦੁਆਰਾ ਸਾਹਿਬ ਲੰਗਰ ਛਕਿਆ ਤੇ ਆਪਣੇ ਆਪਣੇ ਘਰ ਵੱਲ ਆਖ ਤੁਰ ਪਏ ਕਿ ਜਲਦੀ ਮਿਲਾਂਗੇ। ਬਚਨ ਸਿਉਂ ਆਪਣੇ ਪਰਿਵਾਰ ਨਾਲ ਬੱਸ ਵਿੱਚ ਬੈਠ ਗਿਆ। ਆਉਂਦਾ ਹੋਇਆ ਗੱਲ ਕਰਨ ਲੱਗ ਪਿਆ ਕਿ ਬੰਦੇ ਤਾਂ ਮਿਲਣਸਾਰ ਲੱਗੇ, ਮੁੰਡੇ ਦਾ ਸੁਭਾਅ ਵੀ ਚੰਗਾ ਹੈ, ਬਾਕੀ ਰੱਬ ਭਲਾ ਕਰੇ। ਇੰਨੀ ਗੱਲ ਆਖ ਕੇ ਧੀ ਦੇ ਸਿਰ 'ਤੇ ਹੱਥ ਰੱਖ ਬੋਲਿਆ, ਮਾਲਕ ਧੀ ਦੇ ਕਰਮਾਂ ਵਿੱਚ ਸੁੱਖ ਲਿਖੇ। ਲਾਗੋਂ ਘਰ ਵਾਲੀ ਵੀ ਬੋਲੀ ਕਿ ਗੁਆਂਢਣ ਦਾ ਭਲਾ ਹੋਵੇ ਜਿਸ ਨੇ ਦੱਸ ਪਾਈ। ਨਿੱਕੀ ਧੀ ਨੇ ਵੀ ਆਪਣੀ ਵੱਡੀ ਭੈਣ ਨੂੰ ਮੋਢਾ ਮਾਰਦੇ ਕਿਹਾ, ਜੀਜਾ ਮੇਰੀ ਭੈਣ ਨਾਲ ਜੱਚਦਾ ਹੈ, ਜੋੜੀ ਸੋਹਣੀ ਬਣੀ। ਤਾਂ ਬਚਨ ਸਿਉਂ ਸਮੇਤ ਘਰ ਵਾਲੀ ਨੇ ਕਿਹਾ, ਹਾਂ ਬਾਈ। ਵੱਡੀ ਧੀ ਨੇ ਸੰਗਦੀ ਹੋਈ ਨੇ ਨੀਵੀਂ ਪਾ ਲਈ। ਇੰਨੇ ਨੂੰ ਗੱਲਾਂ ਕਰਦੇ ਪਿੰਡ ਆ ਪਹੁੰਚੇ। ਪਿੰਡ ਆ ਘਰ ਵੜਦਿਆਂ ਸਾਰ ਪਹਿਲਾਂ ਸਭ ਨੇ ਪਾਣੀ ਪੀਤਾ, ਫਿਰ ਗੁਰੂ ਘਰ ਵਿੱਚ ਅਰਦਾਸ ਕੀਤੀ। ਜਿਸ ਤਰ੍ਹਾਂ ਅੱਜ ਸ਼ਗਨਾਂ ਦਾ ਦਿਨ ਇਹ ਕਾਰਜ ਸਿਰੇ ਲਾਇਆ, ਉਂਝ ਹੀ ਵਿਆਹ ਦਾ ਵੀ ਸਿਰੇ ਲਾਵੀਂ। ਗੁਰੂ ਘਰੋਂ ਘਰ ਆ ਮਾਵਾਂ ਧੀਆਂ ਨੇ ਰਾਤ ਦੀ ਰੋਟੀ ਬਣਾਈ। ਸਭ ਨੇ ਰਾਤ ਦੀ ਰੋਟੀ ਖਾਧੀ ਤੇ ਖਾਣ ਪਿੱਛੋਂ ਗੱਲਾਂ ਬਾਤਾਂ ਕਰਨ ਲੱਗ ਪਏ। ਗੱਲਾਂ ਕਰਦਿਆਂ ਨੂੰ ਰਾਤ ਕਾਫੀ ਹੋ ਗਈ। ਬਚਨ ਸਿਉਂ ਨੇ ਕਿਹਾ, ਸੌਂਵੋ ਹੁਣ, ਰਾਤ ਬਹੁਤ ਹੋ ਗਈ, ਮੈਂ ਵੀ ਸਵੇਰੇ ਕੰਮ 'ਤੇ ਜਾਣਾ। ਆਖ ਸੌਂ ਗਿਆ। ਰਾਤ ਲੰਘੀ, ਦਿਨ ਚੜ੍ਹਿਆ। ਬਚਨ ਸਿਉਂ ਨੇ ਚਾਹ ਪੀਤੀ, ਫੈਕਟਰੀ ਜਾਣ ਲਈ ਸਾਈਕਲ 'ਤੇ ਰਵਾਨਾ ਹੋ ਗਿਆ। ਕੰਮ 'ਤੇ ਜਾਂਦਿਆਂ ਰਸਤੇ 'ਚ ਪੈਂਦੀ ਮਠਿਆਈ ਦੀ ਦੁਕਾਨ ਤੋਂ ਲੱਡੂ ਲਏ। ਧੀ ਦੇ ਮੰਗਣੇ ਦੀ ਖੁਸ਼ੀ 'ਚ ਕੰਮ 'ਤੇ ਜਾ ਪਹਿਲਾਂ ਸਾਹਿਬ ਦਾ ਮੂੰਹ ਮਿੱਠਾ ਕਰਵਾਇਆ, ਫਿਰ ਮੱਘਰ ਸਿਉਂ ਨਾਲ ਰਲ ਕੇ ਬਾਕੀ ਕਾਮਿਆਂ ਦਾ ਵੀ ਕਰਵਾਇਆ। ਜਿਸ ਉਪਰੰਤ ਸਭ ਨੇ ਬਚਨ ਸਿਉਂ ਨੂੰ ਵਧਾਈ ਦਿੱਤੀ। ਸਭ ਕੋਲੋਂ ਵਧਾਈ ਲੈਣ ਉਪਰੰਤ ਆਪਣੇ ਕੰਮ ਲੱਗ ਗਿਆ। ਸ਼ਾਮਾਂ ਪਈਆਂ, ਕੰਮ ਤੋਂ ਛੁੱਟੀ ਹੋਈ ਤਾਂ ਬਚਨ ਸਿਉਂ ਮੱਘਰ ਸਿਉਂ ਨਾਲ ਘਰ ਆ ਰਿਹਾ ਸੀ ਕਿ ਅਚਾਨਕ ਮੱਘਰ ਦੇ ਫੋਨ ਦੀ ਘੰਟੀ ਵੱਜੀ। ਫੋਨ ਚੁੱਕਿਆ ਤਾਂ ਗੱਲ ਕਰਨ ਤੋਂ ਬਾਅਦ ਮੱਘਰ ਸਿਉਂ ਨੇ ਬਚਨ ਸਿੰਘ ਨੂੰ ਕਿਹਾ, ਲੈ ਬਾਈ, ਕਲਯੁੱਗ ਆ ਗਿਆ। ਬਾਹਰੋਂ ਰਿਸ਼ਤੇਦਾਰਾਂ ਦਾ ਫੋਨ ਆਇਆ ਸੀ, ਆਖਦਾ ਲਾਕਡਾਊਨ ਲੱਗਣਾ, ਕਹਿੰਦੇ ਦੇਸ਼ ਵਿੱਚ ਆ ਜਿਹੜੀ ਵੀ ਨਵੀਂ ਬਿਮਾਰੀ ਤੁਰੀ ਹੈ ਕਰੋਨਾ ਵਾਇਰਸ ਦੀ, ਉਹਦੇ ਕਰਕੇ ਆਖਦੇ। ਇਸ ਤੋਂ ਪਹਿਲਾਂ ਮੱਘਰ ਹੋਰ ਗੱਲ ਕਰਦਾ ਤਾਂ ਵਿੱਚੋਂ ਹੀ ਟੋਕਦੇ ਬਚਨ ਸਿਉਂ ਨੇ ਕਿਹਾ, ਇੰਜ ਤਾਂ ਗਰੀਬ ਮਾਰਿਆ ਜਾਊ ਫਿਰ।
ਹੋਰ ਤਾਂ ਹੋਰ ਮੈਂ ਵੀ ਤਾਂ ਅਜੇ ਧੀ ਦੇ ਵਿਆਹ ਲਈ ਪੈਸੇ ਇਕੱਠੇ ਕਰਨੇ ਐ, ਰੱਬ ਭਲੀ ਕਰੇ। ਚੰਗਾ ਫਿਰ ਸਵੇਰੇ ਮਿਲਦੇ ਆਂ, ਆਖ ਕੇ ਘਰ ਵੱਲ ਨੂੰ ਜਾਂਦੇ ਰਾਹ ਵੱਲ ਸਾਈਕਲ ਮੋੜ ਲਿਆ। ਬਚਨ ਸਿਉਂ ਘਰ ਆਇਆ। ਉਤਰਦਿਆਂ ਮੂੰਹ ਦੇਖ ਘਰ ਵਾਲੀ ਨੇ ਕਾਰਨ ਪੁੱਛਿਆ ਤਾਂ ਬੋਲਿਆ, ਭਲੀਏ ਤੈਨੂੰ ਪਤਾ ਆਖਦੇ ਆ ਜੋ ਨਵੀਂ ਬਿਮਾਰੀ ਤੁਰੀ ਐ ਕਰੋਨਾ ਦੀ, ਸਰਕਾਰ ਉਸ ਦੀ ਰੋਕਥਾਮ ਲਈ ਲਾਕਡਾਊਨ ਲਾਉਣ ਜਾ ਰਹੀ ਐ, ਕਦੋਂ ਲੱਗ ਜੇ ਪਤਾ ਨਹੀਂ। ਹੋਰ ਤਾਂ ਹੋਰ ਸਾਡੇ ਵਰਗੇ ਗਰੀਬਾਂ ਦਾ ਕੀ ਬਣਨਾ, ਜਿਨ੍ਹਾਂ ਦਿਹਾੜੀ ਡੱਪਾ ਲਾ ਗੁਜ਼ਾਰਾ ਕਰਨਾ, ਰੱਬ ਹੀ ਰਾਖਾ। ਹੁਣ ਆਖ ਕੇ ਲੰਬੇ ਪੈ ਗਿਆ। ਇੰਨੇ ਨੂੰ ਵਿਚੋਲਣ ਘਰ ਆ ਗਈ। ਬੂਹਾ ਲੰਘਦੇ ਘਰ ਵਿੱਚ ਪੈਰ ਪਾਉਂਦੇ ਸਾਰ ਆਖਣ ਲੱਗੀ, ਭਾਗਾਂ ਵਾਲੀਏ, ਤੇਰਾ ਸਰਦਾਰ ਕਿੱਥੇ ਐ? ਉਸ ਨਾਲ ਗੱਲ ਕਰਨੀ ਐ। ਗੁਆਂਢਣ ਵਿਚੋਲਣ ਦੇ ਇਸ ਬੋਲ ਸੁਣਨ ਬਚਨ ਸਿਉਂ ਲੰਬਾ ਪਿਆ ਉੱਠ ਕੇ ਬੈਠ ਗਿਆ ਕਿ ਆ ਜਾਓ ਭੈਣ ਜੀ, ਮੈਂ ਘਰ ਹੀ ਹਾਂ, ਉਮੀਦ ਹੈ ਸੁੱਖ ਸਾਂਦ ਹੋਵੇਗੀ। ਬਚਨ ਸਿਉਂ ਦੇ ਕੋਲ ਜਾ ਕੇ ਵਿਚੋਲਣ ਨੇ ਬਚਨ ਸਿਉਂ ਦੇ ਘਰ ਵਾਲੀ ਨੂੰ ਵੀ ਕੋਲ ਹੀ ਆਵਾਜ਼ ਮਾਰ ਲਈ ਤੇ ਕਿਹਾ ਕਿ ਮੈਨੂੰ ਮੁੰਡੇ ਵਾਲਿਆਂ ਨੇ ਭੇਜਿਆ, ਆਖਦੇ ਨੇ ਸਾਨੂੰ ਵਿਆਹ ਜਲਦੀ ਚਾਹੀਦਾ, ਨਾਲੇ ਉੱਤੋਂ ਲਾਕਡਾਊਨ ਕਦੋਂ ਲੱਗ ਜੇ ਪਤਾ ਨਹੀਂ। ਵਿਆਹ ਤਾਂ ਤੁਹਾਨੂੰ ਦੱਸਿਆ ਸੀ ਬਿਨਾਂ ਦਹੇਜ ਤੋਂ ਕਰਨਾ, ਬਸ ਤੁਸੀਂ ਤਰੀਕ ਦੱਸ ਦੇਵੋ ਕਦੋਂ ਦੀ ਰੱਖਣੀ ਹੈ। ਉਹਨਾਂ ਵੱਲੋਂ ਤਾਂ ਭਾਵੇਂ ਤੁਸੀਂ ਕੱਲ੍ਹ ਹੀ ਕਰ ਲਓ, ਬਸ ਆਖਦੇ ਆ ਬਾਈ ਕੁੜੀ ਵਾਲਿਆਂ ਨੂੰ ਕਹੀਂ ਸਾਡੀ ਬਰਾਤ ਦੀ ਸੇਵਾ ਚੰਗੀ ਤਰ੍ਹਾਂ ਕਰ ਦੇਣ, ਕੋਈ ਕਮੀ ਨਹੀਂ ਰਹਿਣੀ ਚਾਹੀਦੀ। 250-300 ਬੰਦਾ ਬਰਾਤ ਦਾ ਹੋਵੇਗਾ, ਬਾਕੀ ਬਚਨ ਸਿਆਂ ਤੂੰ ਆਪ ਸਿਆਣਾ, ਵਿਆਹ ਤਾਂ ਅੱਜ ਵੀ ਕਰਨਾ ਤੇ ਕੱਲ੍ਹ ਵੀ। ਇਹ ਸੁਣ ਦੋਵਾਂ ਜੀਆਂ ਦੇ ਮਨ ਹੀ ਮਨ ਉਦਾਸੀ ਆ ਗਈ, ਕੀ ਬਣੂ, ਪੈਰ ਤੇ ਵਿਆਹ ਕਿੰਜ ਕਰਨਾ, ਪਰ ਬੋਲੇ ਕੁਝ ਨਾ। ਕੁੜਮਾਂ ਦੇ ਭੇਜੇ ਸੁਨੇਹੇ ਨੂੰ ਸਿਰ ਮੱਥੇ ਸਵੀਕਾਰ ਕਰਦੇ ਵਿਚੋਲਣ ਨੂੰ ਕਿਹਾ, ਠੀਕ ਹੈ, ਜਿਵੇਂ ਤੁਸੀਂ ਆਖੋ, ਬਾਕੀ ਤੁਹਾਨੂੰ ਸਲਾਹ ਕਰਕੇ ਦੱਸ ਦੇਵਾਂਗੇ, ਬਾਕੀ ਤੁਸੀਂ ਚਾਹ ਪੀ ਕੇ ਜਾਣਾ। ਬਚਨ ਸਿਉਂ ਦੀ ਘਰਵਾਲੀ ਨੇ ਵਿਚੋਲਣ ਨੂੰ ਕਿਹਾ, ਪਰ ਉਹ ਬਿਨਾਂ ਪੀਤੇ ਆਖ ਕੇ ਚਲੀ ਗਈ, ਆਪਾਂ ਕਿਹੜਾ ਕੁਝ ਵੰਡਿਆ, ਉੱਧਰੋਂ ਘਰੇ ਵੀ ਤੁਹਾਡੀ ਹੀ ਚਾਹ ਹੈ। ਹੁਣ ਮੈਂ ਚੱਲਦੀ ਹਾਂ, ਨਾਲੇ ਵਿਚੋਲਣ ਦਾ ਵੀ ਲਾਗ ਮੁੰਦਰੀ ਬਣਾ ਕੇ ਰੱਖਿਓ, ਬਾਕੀ ਚੇਤਾ ਰੱਖਿਓ ਬਰਾਤ ਦੀ ਸੇਵਾ ਕਹਿੰਦੇ ਅਗਲੇ। ਹੁਣ ਵਿਚੋਲਣ ਦੇ ਜਾਣ ਮਗਰੋਂ ਬਚਨ ਸਿਉਂ ਸੋਚ ਰਿਹਾ ਸੀ ਕਿ ਬਰਾਤ ਦੀ ਸੇਵਾ, ਵਿਚੋਲਣ ਦੀ ਮੁੰਦਰੀ, ਇਹ ਸਭ ਮੈਂ ਦਿਹਾੜੀਦਾਰ ਇੱਕਦਮ ਕਿੰਜ ਕਰਾਂਗਾ, ਵਿਆਹ ਤੋਂ ਜਵਾਬ ਵੀ ਨਹੀਂ ਦੇ ਸਕਦੇ। ਧੀ ਨੇ ਵੀ ਕਈ ਸੱਧਰਾਂ ਪਾਲ ਰੱਖੀਆਂ ਹੋਣੀਆਂ ਆਪਣੇ ਘਰ ਵਾਲੇ ਸਹੁਰੇ ਪਰਿਵਾਰ ਪ੍ਰਤੀ। ਜੇ ਕਿਧਰੇ ਲਾਕਡਾਊਨ ਲੱਗ ਗਿਆ, ਦਿਹਾੜੀ ਬੰਦ ਹੋ ਜਾਣੀ, ਸਮਝੋ ਫਿਰ ਮੁਸੀਬਤ ਪੈ ਗਈ। ਸਰਕਾਰ ਵੀ ਕਰਦੀ ਕੁਝ ਨਹੀਂ, ਵੋਟ ਜਿਹਨੂੰ ਮਰਜ਼ੀ ਪਾ ਦਿਓ, ਗਰੀਬੀ ਮਜ਼ਦੂਰੀ ਭਾਵੇਂ ਕੰਮ ਤੋਂ ਵਿਹਲਾ ਭੁੱਖਾ ਬਹਿ ਕੇ ਮਰ ਜੇ, ਇਸ ਨੂੰ ਕੀ। ਆਈ ਜੀ ਲਾਕਡਾਊਨ ਲੱਗਣਾ ਹੈ। ਸੋਚਦੇ ਹੋਏ ਨੇ ਘਰਵਾਲੀ ਧੀਆਂ ਨੂੰ ਆਵਾਜ਼ ਮਾਰੀ ਤੇ ਵਿਆਹ ਕਦੋਂ ਕਿਵੇਂ ਕਰਨਾ ਸੰਬੰਧੀ ਸਲਾਹ ਮਸ਼ਵਰਾ ਕਰਨ ਲੱਗਾ। ਪਰ ਵਿੱਚ ਹੀ ਗੱਲ ਨੂੰ ਟੋਕਦੇ ਹੋਏ ਮੰਗੇਤਰ ਧੀ ਨੇ ਕਿਹਾ, ਬਾਪੂ ਜੀ, ਇੱਕ ਤਾਂ ਉਹ ਆਖਦੇ ਕਿ ਬਿਨਾਂ ਦਹੇਜ ਤੋਂ ਵਿਆਹ ਕਰਨਾ, ਸਾਡੀ ਕੋਈ ਡਿਮਾਂਡ ਨਹੀਂ, ਸਾਨੂੰ ਤਾਂ ਇਕੱਲੀ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ, ਉਹ ਵੀ ਅਸੀਂ ਧੀ ਬਣਾ ਕੇ ਰੱਖਾਂਗੇ। ਤੇ ਹੁਣ ਇਹ ਆਖ ਰਹੇ ਕਿ 250-300 ਬੰਦਾ ਬਰਾਤੀ ਆਵੇਗਾ, ਬਰਾਤ ਦੀ ਸੇਵਾ ਫੁੱਲ ਹੋਣੀ ਚਾਹੀਦੀ ਹੈ। ਕੀ ਇਹ ਡਿਮਾਂਡ ਨਹੀਂ? ਸਭ ਤੋਂ ਵੱਡੀ ਤਾਂ ਇਹੀ ਡਿਮਾਂਡ ਹੈ, ਇਹ ਇੱਕ ਦਹੇਜ ਹੀ ਹੈ। ਜੇ ਗਰੀਬ ਬੰਦਾ ਇੰਨਾ ਨਾ ਕਰ ਸਕਦਾ ਹੋਵੇ ਤਾਂ ਫਿਰ ਉਹ ਤਾਂ ਕਰਜ਼ਾ ਚੁੱਕ ਧੀ ਵਿਆਹੁਣ ਤੋਂ ਬਾਅਦ ਵਿੱਚ ਕਰਜ਼ਾ ਹੀ ਲਾਹੁੰਦਾ ਰਹੂ। ਤੁਸੀਂ ਮਨ੍ਹਾ ਕਰ ਦਵੋ, ਮੈਂ ਇੱਥੇ ਵਿਆਹ ਨਹੀਂ ਕਰਾਵਾਂਗੀ। ਇਸ ਤੋਂ ਪਹਿਲਾਂ ਧੀ ਕੁਝ ਹੋਰ ਸਵਾਲ ਕਰਦੀ ਜਾਂ ਪੱਕੀ ਨਾਂਹ ਕਰ ਦਿੰਦੀ, ਬਚਨ ਸਿਉਂ ਨੇ ਧੀ ਦੇ ਸਿਰ 'ਤੇ ਹੱਥ ਰੱਖ ਕਿਹਾ, ਰੱਬ ਸੁੱਖ ਰੱਖੇ ਪੁੱਤ, ਰੀਤ ਬਣੀ ਏ, ਕਿਹੜਾ ਘਰ ਬਿਠਾ ਕੇ ਰੱਖ ਹੁੰਦੀਆਂ ਨੇ। ਗੱਲਾਂ ਤਾਂ ਤੇਰੀਆਂ ਵੀ ਸਹੀ ਨੇ, ਪਰ ਵਿਆਹ ਤਾਂ ਕਰਨਾ ਹੀ ਐ। ਕੋਈ ਨਹੀਂ, ਬਰਾਤ ਦੀ ਸੇਵਾ ਹੀ ਕਿਹਾ, ਕਰ ਲਵਾਂਗੇ ਪੁੱਤ, ਤੇਰਾ ਮੰਗਣਾ ਹੋ ਗਿਆ, ਤੈਨੂੰ ਵੀ ਪਤਾ ਹੈ, ਨਾਲੇ ਮੈਂ ਜ਼ਬਾਨ ਦੇ ਚੁੱਕਾ ਹਾਂ। ਬਾਪੂ ਦੇ ਇਹਨਾਂ ਸ਼ਬਦਾਂ ਵਿੱਚ ਧੀ ਨੂੰ ਇੱਕ ਤਰਲਾ ਨਜ਼ਰ ਆਇਆ ਤੇ ਆਖ ਦਿੱਤਾ, ਜਿਵੇਂ ਬਾਪੂ ਤੈਨੂੰ ਚੰਗਾ ਲੱਗੇ ਕਰ ਲਵੋ ਫਿਰ। ਇੰਨੀ ਗੱਲ ਸੁਣ ਬਚਨ ਸਿਉਂ ਨੇ ਵਿਆਹ ਇਸੇ ਮਹੀਨੇ ਦੀ ਆਖਰੀ ਤਰੀਕ ਰੱਖ ਦਿੱਤਾ ਅਤੇ ਵਿਚੋਲਣ ਨੂੰ ਘਰ ਸੱਦ ਕੇ ਮੁੰਡੇ ਵਾਲਿਆਂ ਨੂੰ ਦੱਸਣ ਲਈ ਕਿਹਾ। ਵਿਚੋਲਣ ਨੇ ਮੁੰਡੇ ਵਾਲਿਆਂ ਨੂੰ ਦੱਸਿਆ, ਵਿਆਹ ਇਸੇ ਮਹੀਨੇ ਦੀ ਆਖਰੀ ਤਰੀਕ ਦਾ ਹੈ। ਦੋਵੇਂ ਪਾਸੇ ਖੁਸ਼ੀ ਦਾ ਮਾਹੌਲ ਸਿਰਜ ਗਿਆ। ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਬਚਨ ਸਿਉਂ ਵੀ ਸਵੇਰੇ ਹੋਈ ਤੇ ਕੰਮ ਤੋਂ ਆਉਂਦਾ ਹੋਇਆ ਮੱਘਰ ਨਾਲ ਜਾ ਕੇ ਪੈਲਸ ਬੁੱਕ ਕਰਵਾ ਗਿਆ। ਆਖਦਾ, ਇਹ ਮੱਘਰ ਸਿਉਂ ਠੀਕ ਐ, 200-250 ਬੰਦੇ ਤੋਂ ਵੱਧ ਤਾਂ ਇੱਥੇ ਪ੍ਰਬੰਧ ਹੋ ਜਾਣਾ। ਮੱਘਰ ਨੇ ਹੈਰਾਨੀ ਨਾਲ ਪੁੱਛਿਆ, ਇੰਨੇ ਬੰਦੇ? ਇਹ ਤਾਂ ਬਚਨ ਸਿਉਂ ਨੇ ਕਿਹਾ, ਹਾਂ ਪੁੱਤ, 250-300 ਉਹਨਾਂ ਦਾ ਕੁਝ ਆਪਣੇ ਵੀ ਰਿਸ਼ਤੇਦਾਰ ਹੋਣਗੇ। ਹੋ ਗਏ ਨੇ ਕਿੰਨੇ? ਤੇਰੇ ਤੋਂ ਕੀ ਓਹਲਾ ਪੁੱਤ, ਇਸੇ ਲਈ ਤਾਂ ਵਿਆਹ ਵਾਲੇ ਸੌਦੇ ਸਮਾਨ ਲਈ ਤੇ ਫੈਕਟਰੀ ਮਾਲਕ ਰਿਸ਼ਤੇਦਾਰਾਂ ਕੋਲੋਂ ਪੈਸੇ ਚੁੱਕ ਲਏ ਵਿਆਜ ਉੱਤੇ। ਇਹ ਗੱਲ ਸੁਣ ਮੱਘਰ ਸਿਉਂ ਅੰਦਰੋਂ ਅੰਦਰੀ ਝੰਜੋੜਿਆ ਗਿਆ, ਇਹ ਸੋਚ ਕੇ ਕਿ ਗਰੀਬ ਬਾਪ 250-300 ਬੰਦੇ ਦੀ ਬਰਾਤ ਦੀ ਸੇਵਾ ਕਰਨ ਲੱਗਾ ਵੀ ਮਾਰਿਆ ਜਾਂਦਾ ਹੈ। ਉਂਝ ਆਖ ਦਿੰਦੇ ਵਿਆਹ ਬਿਨਾਂ ਦਹੇਜ ਤੋਂ ਹੈ, ਬਰਾਤ ਦੀ ਸੇਵਾ ਫੁੱਲ ਚਾਹੀਦੀ ਹੈ। ਇਹ ਲੋਕ ਨਵਾਂ ਹੀ ਡਰਾਮਾ ਬਣਾ ਲਿਆ, ਇਸ 'ਤੇ ਵੀ ਰੋਕ ਲਾਉਣੀ ਚਾਹੀਦੀ ਹੈ ਸਰਕਾਰ ਨੂੰ। ਬਰਾਤੀ ਬੰਦੇ ਘੱਟੋ-ਘੱਟ ਲੈ ਕੇ ਜਾਣ ਲਈ ਨਿਸ਼ਚਿਤ ਕਾਨੂੰਨ ਹੋਣਾ ਚਾਹੀਦਾ ਹੈ, ਜੋ ਗਰੀਬ ਕਿਸੇ ਪਾਸੋਂ ਤਾਂ ਬਚ ਸਕੇ। ਇੰਨੇ ਨੂੰ ਪੈਲਸ ਵਾਲਿਆਂ ਨੇ ਬੁਕਿੰਗ ਦੀ ਪਰਚੀ ਕੱਟੀ ਤੇ ਬਚਨ ਸਿਉਂ ਨੂੰ ਫੜਾ ਦਿੱਤੀ। ਬੁਕਿੰਗ ਕਰਾਉਣ ਤੋਂ ਬਾਅਦ ਬਚਨ ਸਿਉਂ ਮੱਘਰ ਸਿੰਘ ਨੂੰ ਆਪਣੇ ਨਾਲ ਆਉਂਦਾ ਹੋਇਆ ਘਰ ਲੈ ਆਇਆ। ਘਰ ਆ ਬਚਨ ਸਿਉਂ ਘਰਵਾਲੀ ਨੂੰ ਦੱਸਦਾ, ਪੈਲਸ ਬੁੱਕ ਹੋ ਗਿਆ। ਮੱਘਰ ਸਿੰਘ ਨੂੰ ਕਹਿੰਦਾ ਹੋਇਆ ਵਿਆਹ ਦੇ ਕਾਰਡ ਛਪਣੇ ਦੇ ਦੇਵੇਗਾ। ਲਾਗੇ ਬੈਠੇ ਮੱਘਰ ਨੇ ਵੀ ਹਾਂ ਵਿੱਚ ਹਾਮੀ ਭਰੀ। ਇੰਨੇ ਨੂੰ ਨਿੱਕੀ ਧੀ ਚਾਹ ਬਣਾ ਕੇ ਲੈ ਆਈ। ਅਜੇ ਦੋਵਾਂ ਨੇ ਇੱਕ ਇੱਕ ਘੁੱਟ ਹੀ ਚਾਹ ਦਾ ਪੀਤਾ ਤਾਂ ਮੱਘਰ ਦੇ ਫੋਨ ਦੀ ਘੰਟੀ ਵੱਜੀ ਤਾਂ ਫੋਨ ਚੁੱਕਣ ਤੋਂ ਪਹਿਲਾਂ ਬੋਲਿਆ, "ਸੁੱਖ ਹੋਵੇ, ਫੈਕਟਰੀ ਤੋਂ ਫੋਨ ਐ," ਆਖ ਮੱਘਰ ਦਾ ਫੋਨ ਚੁੱਕ ਕੇ ਗੱਲ ਕਰਨ ਲੱਗਾ ਤਾਂ ਉਸਦਾ ਰੰਗ ਉੱਡਣਾ ਸ਼ੁਰੂ ਹੋ ਗਿਆ। ਫੋਨ ਕੱਟਣ ਤੋਂ ਬਾਅਦ ਬਚਨ ਸਿਉਂ ਦੇ ਮੋਢੇ ਉੱਤੇ ਹੱਥ ਰੱਖ ਕੇ ਬੋਲਿਆ, "ਮਾਲਕ ਦਾ ਫੋਨ ਐ, ਬੋਲਦਾ ਲਾਕਡਾਊਨ ਲੱਗ ਗਿਆ, ਫੈਕਟਰੀ ਬੰਦ ਰਹੇਗੀ, ਸਭ ਕਾਮਿਆਂ ਨੂੰ ਛੁੱਟੀ ਕਰ ਦਿੱਤੀ ਗਈ ਐ, ਕੋਈ ਦਿਹਾੜੀ ਨਹੀਂ ਮਿਲੇਗੀ। ਜਿੰਨਾ ਚਿਰ ਸਰਕਾਰ ਲਾਕਡਾਊਨ ਨਹੀਂ ਖੋਲ੍ਹਦੀ, ਕੰਮ ਨਹੀਂ ਚੱਲਦਾ।" ਇਹਨਾਂ ਸ਼ਬਦਾਂ ਨੇ ਬਚਨ ਸਿਉਂ ਦੇ ਅੰਦਰ ਧੂਹ ਪਾ ਦਿੱਤੀ। ਮੱਥੇ ਉੱਤੇ ਹੱਥ ਮਾਰ ਆਖਣ ਲੱਗਾ, "ਪਤਾ ਨਹੀਂ ਕਿੰਨਾ ਕਰਮਾਂ ਦੀ ਸਜ਼ਾ ਮਿਲ ਰਹੀ ਐ। ਮੈਂ ਇਕੱਲਾ ਨਹੀਂ, ਇੰਜ ਤਾਂ ਸਾਰਾ ਗਰੀਬ ਵਰਗ ਮਾਰਿਆ ਗਿਆ।" ਇੰਨੇ ਨੂੰ ਵਿਚੋਲਣ ਦਾ ਫੋਨ ਆਇਆ। ਆਖਣ ਲੱਗੀ, "ਬਚਨ ਸਿਉਂ, ਲਾਕਡਾਊਨ ਲੱਗ ਗਿਆ, ਸਰਕਾਰ ਨੇ ਲੋਕਾਂ ਦੇ ਇਕੱਠਾਂ 'ਤੇ ਪਾਬੰਦੀ ਲਾ ਦਿੱਤੀ ਐ। ਹੁਣ ਅਗਲੇ ਕਹਿੰਦੇ ਜਿੱਦਣ ਲਾਕਡਾਊਨ ਖੁੱਲ੍ਹ ਗਿਆ, ਉਸ ਦਿਨ ਵਿਆਹ ਕਰਾਂਗੇ, ਪਰ ਤੁਸੀਂ ਆਪਣੀ ਤਿਆਰੀ ਰੱਖੋ।" ਪਰੇਸ਼ਾਨੀ ਵਿੱਚ ਡੁੱਬੇ ਬਚਨ ਸਿਉਂ ਨੇ ਹਾਂ ਵਿੱਚ ਹਾਮੀ ਭਰ ਦਿੱਤੀ। ਉੱਧਰੋਂ ਮੱਘਰ ਵੀ ਚਾਹ ਪੀ ਕੇ ਆਖਣ ਲੱਗਾ, "ਹੁਣ ਮੈਂ ਚੱਲਦਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਐਂ, ਬਾਕੀ ਕੋਈ ਨਾ ਕੋਈ ਤਾਂ ਹੱਲ ਹੋਵੇਗਾ।" ਮੱਘਰ ਦੇ ਜਾਣ ਤੋਂ ਬਾਅਦ ਸੋਚ ਵਿੱਚ ਡੁੱਬੇ ਬਚਨ ਸਿਉਂ ਨੂੰ ਘਰਵਾਲੀ ਆਖਣ ਲੱਗੀ, "ਲਾਕਡਾਊਨ ਲੱਗੇ 'ਤੇ ਹੀ ਸਰਕਾਰ ਨੇ ਹੁਣ ਇਹ ਹਦਾਇਤ ਕੀਤੀ ਹੈ ਕਿ ਲਾੜੇ ਸਮੇਤ 11 ਜਾਂ 21 ਬੰਦੇ ਹੀ ਲਾੜੀ ਨੂੰ ਵਿਆਹ ਕੇ ਲਿਜਾ ਸਕਦੇ ਹਨ। ਤੁਸੀਂ ਫਿਕਰ ਨਾ ਕਰੋ, ਹੋ ਸਕਦਾ ਰੱਬ ਕੁੜਮਾਂ ਦੇ ਮਨ ਵਿੱਚ ਮਿਹਰ ਪਾ ਦੇਵੇ ਤੇ ਉਹ ਲਾਕਡਾਊਨ ਵਿੱਚ ਵਿਆਹ ਕਰਨ ਲਈ ਰਾਜ਼ੀ ਹੋ ਜਾਣ। ਹੁਣ ਆਪਣੀ ਚਾਚੇ ਦੀ ਪੋਤੀ ਦਾ ਵੀ ਹੋਣਾ ਹੀ ਹੈ ਪਰਸੋਂ, 11 ਬੰਦੇ ਲੈ ਕੇ ਆਉਣਾ ਉਹਨਾਂ। ਤੁਸੀਂ ਉੱਠੋ, ਆਹ ਲਵੋ ਰੋਟੀ ਖਾਵੋ।" ਬਚਨ ਸਿਉਂ ਨੇ ਉੱਠ ਰੋਟੀ ਦਾ ਥਾਲ ਫੜਾਉਂਦੇ ਹੋਏ ਕਿਹਾ, "ਜੇ ਆਪਣੇ ਵਾਲੇ ਵੀ ਇੰਜ ਹੀ ਕਰ ਲੈਣ ਤਾਂ ਵਿਆਜ ਤੋਂ ਬਚ ਜਾਵਾਂਗੇ। ਚੱਲ ਜਿੰਨਾ ਹੋਊਗਾ ਆਪਣੇ ਵੱਲੋਂ ਪੂਰਾ ਕਰਾਂਗੇ," ਆਖ ਕੇ ਰੋਟੀ ਖਾਣ ਲੱਗ ਗਿਆ। ਕੁਝ ਹੀ ਦਿਨ ਬੀਤੇ ਤਾਂ ਚੁੱਲ੍ਹੇ 'ਤੇ ਰੋਟੀ ਲਾ ਰਹੀ ਬਚਨ ਸਿਉਂ ਦੀ ਘਰਵਾਲੀ ਕੋਲ ਵਿਚੋਲਣ ਆ ਗਈ ਤੇ ਆਖਣ ਲੱਗੀ, "ਮੁੰਡੇ ਵਾਲਿਆਂ ਨੇ ਕਿਹਾ ਤੂੰ ਕੁੜੀ ਵਾਲਿਆਂ ਨੂੰ ਆਖ, ਬਿਮਾਰੀ ਕਰਕੇ ਲਾਕਡਾਊਨ ਵੱਧਦਾ ਹੀ ਜਾ ਰਿਹਾ, ਅਸੀਂ 11 ਬੰਦੇ ਗੁਰਦੁਆਰਾ ਸਾਹਿਬ ਆਵਾਂਗੇ ਤੇ ਕੁੜੀ ਵਿਆਹ ਕੇ ਲੈ ਜਾਵਾਂਗੇ।" ਇੰਨੇ ਨੂੰ ਬਚਨ ਸਿਉਂ ਵੀ ਅੰਦਰੋਂ ਉੱਠ ਕੇ ਚੁੱਲ੍ਹੇ ਕੋਲ ਆ ਗਿਆ ਵਿਚੋਲਣ ਦੀ ਗੱਲ ਸੁਣਨ ਲਈ। ਸਾਰੀ ਗੱਲ ਸੁਣਨ ਉਪਰੰਤ ਬਚਨ ਸਿਉਂ ਨੂੰ ਤੇ ਉਸਦੀ ਘਰਵਾਲੀ ਨੂੰ ਖੁਸ਼ੀ ਮਹਿਸੂਸ ਹੋਈ। ਉਹਨਾਂ ਵਿਆਹ ਦੇ ਅਗਲੇ ਹਫ਼ਤੇ ਦੀ ਹਾਮੀ ਭਰ ਦਿੱਤੀ। ਵਿਚੋਲਣ ਨੇ ਉੱਥੇ ਬੈਠੀ ਨੇ ਮੁੰਡੇ ਵਾਲਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਅਤੇ ਇਹ ਆਖ ਚਲੀ ਗਈ, "ਚੰਗਾ ਮੈਂ ਚੱਲਦੀ ਆਂ, ਪਰ ਮੇਰੇ ਵਿਚੋਲਣ ਦਾ ਲਾਗ ਮੁੰਦਰੀ ਬਣਾ ਕੇ ਰੱਖਿਓ।" ਵਿਚੋਲਣ ਦੇ ਜਾਣ ਮਗਰੋਂ ਬਚਨ ਸਿਉਂ ਦੀ ਘਰਵਾਲੀ ਨੇ ਕਿਹਾ, "ਵਿਚੋਲਣ ਨੂੰ ਮੁੰਦਰੀ ਮੈਂ ਆਪਣੇ ਵਾਲੀ ਭਨਾ ਕੇ ਨਵੀਂ ਬਣਾ ਕੇ ਦੇ ਦੇਵਾਂਗੀ।" ਇਸ ਉਪਰੰਤ ਘਰ ਵਿੱਚ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਵਿਆਹ ਵਾਲਾ ਦਿਨ ਵੀ ਆ ਗਿਆ। ਨਿਸ਼ਚਿਤ ਸਮੇਂ 'ਤੇ ਗੁਰਦੁਆਰਾ ਸਾਹਿਬ ਦੋਵੇਂ ਧਿਰਾਂ ਪਹੁੰਚੀਆਂ, ਜਿੱਥੇ ਬਚਨ ਸਿਉਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਪਣੀ ਧੀ ਦਾ ਪੱਲਾ ਜਵਾਈ ਦੇ ਹੱਥ ਫੜਾ ਦਿੱਤਾ ਲਾਵਾਂ ਹੋਣ ਉਪਰੰਤ ਸੰਗਤ ਵਿੱਚ ਬੈਠ ਕੇ ਸਭ ਨੇ ਲੰਗਰ ਛਕਿਆ, ਜਿਸ ਤੋਂ ਬਾਅਦ ਬਚਨ ਸਿਉਂ ਨੇ ਧੀ ਦੀ ਡੋਲੀ ਤੋਰੀ ਅਤੇ ਵਿਚੋਲਣ ਨੂੰ ਵੀ ਉਸਦਾ ਲਾਗ ਮੁੰਦਰੀ ਦੇ ਦਿੱਤੀ। ਬਚਨ ਸਿਉਂ ਡੋਲੀ ਤੋਰ ਕੇ ਘਰ ਆਇਆ ਤਾਂ ਘਰ ਵਾਲੀ ਨੇ ਕਿਹਾ, "ਮੈਨੂੰ ਇੰਜ ਕਿਉਂ ਲੱਗਦਾ ਹੈ ਤੁਸੀਂ ਹੁਣ ਵੀ ਕਿਸੇ ਸੋਚ ਵਿੱਚ ਡੁੱਬੇ ਹੋ?" ਤਾਂ ਬਚਨ ਸਿਉਂ ਆਖਣ ਲੱਗਾ, "ਭਾਗਾਂ ਵਾਲੀਏ, ਸੋਚ ਇਹ ਹੈ ਕਿ ਕਰੋਨਾ ਕਰਕੇ ਲਾਕਡਾਊਨ ਤਾਂ ਲਾ ਦਿੱਤਾ ਸਰਕਾਰ ਨੇ, ਕੰਮਾਂ ਕਾਰਾਂ 'ਤੇ ਵੀ ਪਾਬੰਦੀ ਲਾ ਦਿੱਤੀ ਗਈ। ਆਹੇ ਇਕੱਠ ਵਿੱਚ ਜੀ ਬਿਮਾਰੀ ਫੈਲਦੀ ਹੈ, ਪਰ ਕਿਧਰੇ ਜੇ ਸਰਕਾਰ ਸੱਚਮੁੱਚ ਕਾਨੂੰਨ ਬਣਾ ਦਵੇ ਕਿ 11 ਜਾਂ 21 ਬੰਦੇ ਹੀ ਵਿਆਹੁਣ ਆਉਣ ਤਾਂ ਕਿੰਨਾ ਚੰਗਾ ਹੋਵੇਗਾ। ਵਿਆਹ ਵੀ ਸਾਦੇ ਹੋਣਗੇ, ਦਹੇਜ ਦੇ ਬਦਲੇ ਹੋਏ ਰੂਪ ਬਰਾਤ ਦੀ ਸੇਵਾ ਉੱਤੇ ਪਾਬੰਦੀ ਲੱਗ ਜਾਵੇਗੀ। ਮਾਲਕ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ ਸੰਮਤ ਬਖਸ਼ੇ।" ਆਖ ਕੇ ਪਸ਼ੂਆਂ ਨੂੰ ਪੱਠੇ ਪਾਉਣ ਲਈ ਚਲਾ ਗਿਆ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।